ਕੀ ਹਾਲ, ਮੈਂ ਪਾਕਿਸਤਾਨ ਦੇ ਗਏ ਅੱਜ।
ਪਾਕਿਸਤਾਨ ਦਾ ਕੀ ਹਾਲ ਆ?
ਆਹੋ।
ਅਜੇ ਵੀ ਪੁੱਛਦੇ ਜੇ?
ਤੇ ਉਹਨੂੰ ਮੈਂ ਪੁੱਛਣਾ, ਮੈਂ ਦੁਨੀਆ ਦਾ ਕੀ ਹਾਲ ਏ ਉੱਧਰ, ਮਾੜਾ ਕਿ ਚੰਗਾ ਏ? ਪਿੰਡ ਨੂੰ ਢਾਹੁਣਾ ਜਾ ਕੇ, ਜਦ ਸਾਡੇ ਜੀ ਮਾਰੇ ਗਏ ਨੇ ਉੱਧਰ, ਤੇ ਸਾਡੇ ਵਾਸਤੇ ਪਿੰਡ ਕਾਹਦਾ? ਉਹ ਕਹਿੰਦਾ ਭੈਣਾਂ ਭਰਾਵਾਂ ਵਾਂਗ ਵਰਤਦੇ ਸੀ, ਕੰਮ ਜਦੋਂ ਵਿਗੜਿਆ, ਉਦੋਂ ਕੰਮ ਵਿਗੜਿਆ ਉਹਦਾ।
ਜਿਹੜਾ ਬੰਦਾ ਮੁਸਲਮਾਨ ਸੀ ਜਿਹਨੇ ਮਾਰੀ ਬਰਛੀ, ਉਹਦਾ ਨਾਂ ਪਤਾ ਜੇ?
ਉਹ ਨਵਾਬ ਜਾਂ ਜੁੰਮੀ, ਸਦੀਕੀ, ਇਹੋ ਜਿਹੇ ਨਾਂ ਸੀ ਉਹਨਾਂ ਦੇ, ਸ਼ੇਖ।
ਇਹ ਤੁਹਾਡੇ ਪਿੰਡ ਦੇ ਸੀ ਜਿਹੜੇ?
ਪਿੰਡ ਦੇ, ਪਿੰਡ ਦੇ। ਮੇਰੇ ਭਰਾ ਦੋਵੇਂ ਜਿਹੜੇ ਸੀ, ਉਹ ਡੰਡੀਆਂ ਡੰਡੀ ਭੱਜੇ, ਉਹਨਾਂ ਨੂੰ ਦੋਵਾਂ ਨੂੰ ਬਰਛੀਆਂ ਵੱਜੀਆਂ ਤੇ ਮੈਂ ਵੜ ਗਿਆ ਸੀ ਨਰਮੇ 'ਚ। ਤੇ ਮਾਂ ਸਾਡੀ ਤੇ ਭੈਣ ਸਾਡੀ ਤਾਂ ਰਾਹ 'ਚ ਮਾਰ ਤੇ।
ਤੁਸੀਂ ਆਪਦੇ ਅੱਖੀਂ ਵੇਖੇ ਮਰਦੇ ਜੀ?
ਆਪਦੇ ਅੱਖੀਂ ਵੇਖੇ ਨੇ ਯਾਰ। ਹੱਦ ਗਮ ਨਾ ਜਾਣ ਦੀ, ਜੱਗੇ ਨੇ ਮਰ ਜਾਣਾ ਤੇ ਇੱਕ ਦੇ ਦੋ ਜਾਂਦੀ, ਜੱਗਿਆ ਮਾਂ ਤੇਰੀ ਭਾਲਦੀ ਫਿਰੇ ਵੇ ਬੂਹਾ।
ਸਤਿ ਸ਼੍ਰੀ ਅਕਾਲ, ਆਦਾਬ। ਬਜ਼ੁਰਗਾਂ ਨਾਲ ਗੱਲਬਾਤ ਕਰਨੀ, ਆਪਾਂ ਨਵੇਂ ਦੌਰ ਤੇ ਪਹੁੰਚ ਗਏ ਹਾਂ ਪਿੰਡ ਸੈਦਾਂ ਵਾਲਾ। ਸੈਦਾਂ ਵਾਲਾ ਪਿੰਡ ਫਿਰੋਜ਼ਪੁਰ ਸ਼ਹਿਰ ਦੇ ਨਾਲ ਹੀ ਹੈ। ਜੀਰਾ ਰੋਡ ਤੇ ਕਹਿ ਲਈਏ ਜਾਂ ਮੋਗਾ ਰੋਡ ਤੇ ਕਹਿ ਲਈਏ, ਦੋਨਾਂ ਸੜਕਾਂ ਦੇ ਦਰਮਿਆਨ ਦੇ ਵਿੱਚ ਸੈਦਾਂ ਵਾਲਾ ਪਿੰਡ ਆ ਤੇ ਬਜ਼ੁਰਗਾਂ ਦੇ ਕੋਲੇ ਪਹੁੰਚੇ ਹਾਂ। ਬਹੁਤਾ ਲੰਬਾ ਮੈਂ ਨਹੀਂ ਬੋਲਣਾ, ਅੱਜ ਸਿਰਫ ਬਾਪੂ ਨਾਲ ਗੱਲ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ, ਠੀਕ ਠਾਕ ਹੋ?
ਠੀਕ ਠਾਕ ਜੀ।
ਕਿੰਨੀ ਉਮਰ ਹੋ ਗਈ?
ਉਮਰ ਹੋ ਗਈ 95, 93 ਸਾਲ ਦੀ।
ਪੂਰੀ ਵਧੀਆ ਲੰਘੀ ਫਿਰ?
ਹਾਂ ਜੀ।
ਤੇ ਨਾਮ ਕੀ ਜੇ?
ਮਹਿਲ ਸਿੰਘ।
ਮਹਿਲ ਸਿੰਘ।
ਹਾਂ ਜੀ।
ਇੱਥੋਂ ਦੇ ਰਹਿਣ ਵਾਲੇ ਕਿ ਪਿੱਛੋਂ ਉੱਧਰੋਂ ਪਾਕਿਸਤਾਨੋਂ ਆਏ?
ਪਾਕਿਸਤਾਨ ਦੇ ਰਹਿਣ ਵਾਲੇ।
ਅੱਛਾ ਜੀ। ਕਿਹੜਾ ਪਿੰਡ ਸੀ ਆਪਣਾ ਉੱਧਰ?
ਵੀਰ ਕੇ ਨੌ।
ਨਾਲ ਨਾਲ ਦੇ ਪਿੰਡ, ਸ਼ਹਿਰ ਕੋਈ ਦੱਸੋ ਕਿਹੜੇ ਸੀ, ਕੋਈ ਸਟੇਸ਼ਨ ਲੱਗਦਾ ਹੋਵੇ?
ਸਟੇਸ਼ਨ ਲੱਗਦਾ ਪਿਆਲ।
ਅੱਛਾ ਜੀ।
ਤੇ ਪਿੰਡ ਤਲਵੰਡੀ। ਜੱਜਲ। ਦੂਜਾ ਨਿਰਮਲ ਕੇ, ਲੇਹਰੀਆਂ, ਬਸ ਚਾਰ ਪਿੰਡ ਉਹਦੇ ਆਲੇ ਦੁਆਲੇ।
ਕਿਹੜੇ ਪਿੰਡਾਂ 'ਚ ਰਿਸ਼ਤੇਦਾਰੀ ਸੀ ਤੁਹਾਡੀ ਉੱਥੇ ਲਾਗੇ ਲਾਗੇ?
ਰਿਸ਼ਤੇਦਾਰੀ ਸਾਡੀ ਕੋਈ ਨਹੀਂ, ਸ਼ਰੀਕਾ ਸੀ। ਸ਼ਰੀਕਾ ਸੀ, ਸ਼ਰੀਕਾ।
ਨਹੀਂ, ਨਾਨਕੇ ਉੱਥੇ ਕਿਹੜੇ ਪਿੰਡ ਸੀ ਤੁਹਾਡੇ?
ਹਾਂ ਜੀ।
ਨਾਨਕੇ ਕਿਹੜੇ ਪਿੰਡ?
ਪਰਾਂ ਠਾਰ ਦੂਜਾ ਨਾਨਕੇ ਸੀ ਗੱਗੇ, ਉਹ ਤਾਂ ਰਾਵੀ ਤੇ।
ਗੱਗੇ ਪਿੰਡ 'ਚ?
ਹਾਂ, ਗੱਗਾ।
ਅੱਛਾ, ਅੱਛਾ। ਤੇ ਕੋਈ ਭੂਆ ਵਿਆਹੀਆਂ ਹੋਣੀਆਂ ਲਾਗੇ ਬੰਨੇ ਕਿਸੇ ਪਿੰਡ?
ਭੂਆ ਭੰਬੀ।
ਤੇ ਪਿੰਡ ਕਿੱਡਾ ਕੁ ਵੱਡਾ ਸੀ ਤੁਹਾਡਾ?
ਸਾਡਾ ਪਿੰਡ ਛੋਟਾ ਹੀ ਸੀ, ਐਡਾ ਖਾਸ ਵੱਡਾ ਨਹੀਂ, ਅੱਠ ਪੱਤੀਆਂ।
ਅੱਛਾ ਜੀ।
ਅੱਠ ਪੱਤੀਆਂ ਸੀ।
ਅੱਠ ਪੱਤੀਆਂ ਵੱਡਾ ਪਿੰਡ ਸੀ ਫਿਰ ਤਾਂ।
ਆਹੋ, ਅੱਠ ਪੱਤੀਆਂ ਮਤਲਬ ਅੱਠ ਅੱਠ 20 ਕਮਾਦ ਦੀ ਮਾਲਕ ਪੱਤੀ ਬੋਲਿਆ ਜਾਂਦਾ।
ਤੇ ਸਕੂਲ ਕੋਈ ਹੈਗਾ ਸੀ ਉਦੋਂ?
ਹਾਂ ਜੀ।
ਸਕੂਲ?
ਸਕੂਲ ਨਹੀਂ, ਸਾਡੇ ਪਿੰਡ ਨਹੀਂ, ਜੱਜਲ ਸੀ।
ਅੱਛਾ।
ਹਾਂ ਜੀ।
ਜਾਂਦੇ ਤੁਸੀਂ, ਪੜ੍ਹੇ ਜੇ?
ਨਹੀਂ, ਨਹੀਂ, ਅਸੀਂ ਜਾਣਦੇ, ਇਹਨੂੰ ਪੱਟਿਆ ਗਿਆ ਸੀ ਸਕੂਲ। ਅੱਛਾ। ਉਹਦੇ ਸਕੂਲ ਥੋੜ੍ਹੇ ਹੁੰਦੇ ਸੀ।
ਹਾਂ ਜੀ।
ਹਾਂ ਜੀ।
ਤੇ ਗੁਰਦੁਆਰਾ ਸਾਹਿਬ ਹੈ ਸੀ ਪਿੰਡ?
ਗੁਰਦੁਆਰਾ ਹੈਗਾ ਸੀ ਪਿੰਡ।
ਕਿਹੜੇ ਪਾਸੇ ਸੀ ਪਿੰਡ ਦੇ?
ਪਿੰਡ ਦੇ ਗੁਰਦੁਆਰਾ ਇਹ ਪਹਾੜ ਵਾਲੇ ਪਾਸੇ।
ਅੱਛਾ ਜੀ।
ہاں جی۔
تے مسیت؟
مسیت دے نال ای مسیت سی گردوارے دے۔
گردوارے دے نال؟
ہاں جی۔
تے مندر کوئی؟
مندر نہیں سی۔ آہو ہیگا سی کھتری سی دوجا کمو شاہ۔ بھائی سلام کھتری تے نینے شاہ۔ بس ایہہ تن چار گھر۔
تے جیہڑے منڈے تہاڈے نال کھیڈدے سی مسلماناں دے، ہندوآں دے، اوہناں دے ناں کی؟
شیلا، بھلوان مراسی۔ تے ہور منڈے ہیگے دوجا منڈی، اس طرح کر کے۔
مسلماناں دے کوئی ناں، نمبردار کوئی تہاڈے پنڈ دا ہووے، چودھری مسلمان؟
نہ، نہ، کوئی تے چودھری نہیں۔ چودھری ہیگا سی اک، پر اوہ لمبردار نہیں سی۔
کی ناں سی اوہدا؟
لالو۔
مسلمان سی ایہہ؟
مسلمان، جٹوں مسلمان ہویا۔
اچھا، جٹ توں مسلمان ہو گیا سی۔
ہاں، چودھری بولیا جاندا اوہنوں۔
اچھا، اچھا۔ ایہہ اودوں ای ہو گیا سی، پہلاں ای؟
پہلوں پہلوں ہویا۔ ججل لگدا سی میلہ ماتا دا بہت زیادہ۔ ساڈے پنڈ لگدا سی ویرکی۔
اچھا جی۔
تے ہور میلے تیرے لگدے سی پر پنڈاں۔
جیہڑے لاگے وڈے شہر سی، قصور یا لاہور، کدی گئے تسیں؟
میں قصور ویکھیا، لاہور نہیں ویکھیا۔
قصور کیہدے نال جاندے؟
قصور اسیں جنج گئے ہاں تیجے بگے۔
اچھا جی۔
ہاں جی۔
اوہ قصور دے وچوں لنگھ کے؟
ہاں جی، قصوروں رائیونڈ تے رائیونڈ توں جیا بگا سٹیشن سی۔
تے سودا پتا کتھوں لیاؤندے ہوندے سی اودوں؟
سودا پتا اسیں پیال توں زیادہ لیندے ہاں۔
اچھا، ایہہ وڈا قصبہ ہوؤگا۔
ہاں۔
کوئی گھٹنا دسو تہاڈے پنڈ دی، کوئی خاص واردات کوئی اوہناں سمیاں چ ہوئی ہووے جیہڑی چیتے ہووے تہانوں؟
ایتھے اک قتل ہوئے سی، اک دو، اک مارس ہویا سی۔
ہاں۔
اک لارس ہویا سی، دو قتل ہوئے سی اوہ۔
جٹ سی ایہہ، سکھ سی؟
سکھ۔
اچھا۔
شریکے چ۔
کیہنے ماریا ایہہ؟
اوہ ہو گیا سی بگو موچی ہیگا سی، اوہنے ماریا۔
ایہہ مسلمان سی؟
مسلمان سی۔ اوہدے نال لگدا سی اوہ دوجے نال، بگو نال۔ تے مبو نال اوہدی دشمنی سی تے اوہنے مبو نے مروایا۔
اچھا، اچھا۔ تھوڑا تھوڑا اچی بولو، میرے نال گل کرو۔ انگریز ویکھے سی تسیں اودوں؟
ہاں؟
انگریز؟
انگریز ویکھے سی۔ 100 دا نوٹ جدوں چلیا اودوں، اوہ سال ای چلیا، میں ویکھیا 100 دا نوٹ اودوں چلیا۔
اچھا۔
ہاں جی۔
گھرے ہوندا سی 100 دا نوٹ؟
ہاں، ہاں۔
گھرے ہوندا سی؟
آہو۔
کہ بھان ای ہوندا سی؟
نہیں، نہیں، بھان ویکھے، اوہنے وکھایا وی آہ 100 دا نوٹ انگریز۔
اچھا۔
انگریز تے انگریزن دوویں پنڈ دورے ہوندے سی مسلماناں دے اودوں۔
اچھا جی۔
ایہہ انگریز چلدے ہوندے سی پنڈاں چ، وکھاؤندے ہوندے سی۔
تے راج انگریزاں دا ودھیا کہ ہن ودھیا؟
نہیں، راج تاں ہن ای ودھیا، اودوں انگریزاں دا راج تاں چھتر پالا پھیردے، سکھ مرے بڑے سی۔
تہانوں کیویں پتا لگا وی رولا پے گیا، گھر چھڈ کے جانا؟
نہیں، نہیں، سانوں پتا لگ گیا سی، میں پورا سنبھلیا، منڈے ایہو جوان سمجھ مینوں۔
ہاں جی۔
ہاں جی۔
کیویں پتا لگا؟ تسیں کتھے سی، گھرے سی کہ باہر سی تسیں؟
نہیں، سانوں تاں پنڈ سارے لالہ لالہ ہو گئی، تلونڈی سڑی ساڈے کولوں۔ تلونڈی بہت رچھ ہویا سی سارا، بہت سارے پنڈ دے ٹھاٹھ دا۔
اچھا جی۔
اوتھے رچھ ہویا سی جدوں تلونڈی سڑی، فیر پنڈ نکلے نیں۔
ਤਲਵੰਡੀ ਸਾੜ ਦਿੱਤੀ ਸੀ?
ਸਾੜ ਦਿੱਤੀ ਸੀ ਇਹਨਾਂ।
ਮੁਸਲਮਾਨ ਕਿਵੇਂ ਰਹਿੰਦੇ ਸੀ ਆਪਸ 'ਚ ਸਿੱਖ?
ਉਦੋਂ ਤਾਂ ਚੰਗੇ ਭਲੇ ਰਹਿੰਦੇ, ਇੱਕ ਦੂਜੇ ਨਾਲ ਮਿਲਦੇ ਵਰਤਦੇ ਸੀ।
ਵਿਆਹਾਂ ਸ਼ਾਦੀਆਂ ਤੇ ਆਉਂਦੇ ਜਾਂਦੇ ਸੀ?
ਹਾਂ, ਹਾਂ, ਹਾਂ।
ਤੁਸੀਂ ਕੋਈ ਵਿਆਹ ਵੇਖਿਆ ਮੁਸਲਮਾਨਾਂ ਦਾ ਉੱਥੇ?
ਤੇ ਹੋਰ ਮੁਸਲਮਾਨ ਦੇ ਬਥੇਰੇ ਵਿਆਹ ਵੇਖੇ ਨੇ, ਘੁਮਿਆਰਾਂ ਦੇ ਵੇਖੇ, ਜਿਹੜੇ ਬੰਦੇ ਮਾਰੇ ਸਾਡੇ ਬੰਦੇ।
ਤੁਹਾਡੇ ਬੰਦੇ ਮਾਰਤੇ ਸੀ?
ਹਾਂ ਜੀ, ਜਿਹੜੇ ਜਿਹੜੇ ਕਤਲ ਹੋਏ ਨੇ ਸਾਡੇ ਬਾਪ ਹੋਰੀਂ। ਹਾਂ। ਇਹ ਪਿੰਡ ਵਾਲਿਆਂ ਹੀ ਮਾਰੇ।
ਕਿਹੜੇ ਵੇਲੇ ਕਤਲ ਹੋਏ, ਪਹਿਲਾਂ ਕਿ 47 ਵੇਲੇ?
ਨਹੀਂ, 47 ਜਦੋਂ ਰੌਲਾ ਪਿਆ ਉਦੋਂ।
ਕੌਣ ਕੌਣ ਕਤਲ ਹੋਇਆ ਸੀ?
ਉਹ ਕਤਲ ਹੋਏ, ਬਾਪ ਹੋਇਆ, ਭਰਾ ਹੋਇਆ, ਤਾਇਆ ਹੋਇਆ। ਹਾਂ।
ਕੀ ਨਾਂ ਸੀ ਉਹਨਾਂ ਦੇ?
ਇੱਕ ਦਿਨ ਕਰਨੈਲ ਤੈਨੂੰ ਦੱਸਿਆ।
ਹਾਂਜੀ।
ਰਾਮਾ।
ਇਹ ਭਰਾ ਸੀ?
ਹਾਂ, ਭਰਾ ਸੂਬਾ। ਹਾਂ। ਭਰਾ ਸੀ, ਤਾਇਆ ਤੇਜਾ ਸੀ।
ਤੇਜਾ ਸਿੰਘ।
ਹਾਂ, ਤੇ ਬਾਪ ਜਿਹੜਾ ਪਾਲਾ ਸੀ।
ਅੱਛਾ, ਪਾਲਾ ਸਿੰਘ ਤੁਹਾਡੇ ਬਾਪ ਸੀਗੇ। ਇਹ ਨੰਬਰਦਾਰ ਸੀ ਪਿੰਡ ਦੇ?
ਹਾਂ, ਲੰਬਰਦਾਰ।
ਕਿੰਨੀ ਜ਼ਮੀਨ ਸੀ ਉੱਥੇ?
ਤੇ ਸਾਡੀ ਜ਼ਮੀਨ ਉੱਥੇ ਹੈਗੀ 8-20 ਕਿੱਲਾ ਲੰਬਰਦਾਰਾਂ ਦੀ।
ਅੱਛਾ ਜੀ।
ਤੇ ਵੰਡਿਆ ਹੀ 80 ਆਉਂਦੀ ਸੀ।
ਇੱਧਰ ਆ ਗਈ ਸਾਰੀ? ਜਿੰਨੇ ਬਜ਼ੁਰਗਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਇਹ ਗੱਲ ਕਹੀ ਆ ਵੀ ਪਿੰਡ ਦੇ ਮੁਸਲਮਾਨ ਤਾਂ ਸਾਡੇ ਰੋਏ ਜਦੋਂ ਅਸੀਂ ਤੁਰੇ ਆਂ। ਅੱਛਾ। ਉਹ ਸਾਨੂੰ ਛੱਡ ਕੇ ਗਏ ਉਰਾਂ ਤੱਕ, ਤੇ ਇਹ ਤੁਹਾਡਿਆਂ ਨੇ ਤਾਂ ਮਾਰ ਦਿੱਤਾ ਪਿੰਡ ਦੇ ਹੀ?
ਨਾ, ਨਾ ਜੀ, ਸਾਡੇ ਤਾਂ ਮਾਰਿਆ ਪਿੰਡਾਂ ਨੇ, ਜਮਸ਼ੇਰ, ਹਸਨਾ, ਇਹ ਕਿਲ੍ਹਾ, ਤਲਵੰਡੀ, ਬੁਰਜ, ਜਿਹੜੇ ਜਿਹੜੇ ਤੌਕ ਏ, ਇਹਨੇ ਮਾਰੇ ਨੇ ਮੁਸਲਮਾਨ, ਸਾਡੇ ਤੇ ਬਹੁਤ ਨੁਕਸਾਨ ਕੀਤਾ ਮੁਸਲਮਾਨ।
ਨਹੀਂ, ਜਿਹੜਾ ਤੁਹਾਡੇ ਪਰਿਵਾਰ ਮਾਰੇ ਪੰਜ ਛੇ ਜੀ, ਉਹ ਕਿਹੜੇ ਮੁਸਲਮਾਨਾਂ ਨੇ ਮਾਰੇ ਸੀ?
ਹਾਂਜੀ। ਇਹ ਮੁਸਲਮਾਨ ਪਿੰਡ ਦੇ ਕਲਾਲ ਤੇ ਤੇਲੀ ਮੋਚੀ ਜਿੰਨੇ ਲੱਗੀ ਲਾਗੀ ਕਮੀ।
ਤੁਹਾਡੇ ਪਿੰਡ ਦੇ?
ਹਾਂਜੀ।
ਪਿੰਡ ਦੇ ਹੀ ਮਾਰਤਾ?
ਪਿੰਡ ਦੇ।
ਤੇ ਫਿਰ ਤੁਸੀਂ ਕਿਵੇਂ ਨਿਕਲੇ?
ਮੈਂ ਭਰਾ ਦੋਵੇਂ ਜਿਹੜੇ ਸੀ ਉਹ ਡੰਡੀਆਂ ਡੰਡੀ ਭੱਜੇ, ਉਹਨਾਂ ਨੂੰ ਦੋ ਬਰਛੀਆਂ ਵੱਜੀਆਂ ਤੇ ਮੈਂ ਵੜ ਗਿਆ ਸੀ ਨਰਮੇ 'ਚ। ਨਰਮਾ ਪੀਸਿਆ ਸੀ। ਮੈਂ ਜੁੱਤੀ ਉੱਥੇ ਖੁੱਭ ਗਈ, ਮੈਂ ਉੱਥੋਂ ਭੱਜ ਕੇ, ਮੇਰੇ ਮਗਰ ਨਹੀਂ ਲੱਗਾ ਕੋਈ, ਮੈਂ ਉੱਥੋਂ ਨਿਕਲਿਆ। ਉੱਥੋਂ ਨਿਕਲ ਕੇ ਤੇ ਮੈਂ ਪਿੰਡ ਤੋਂ ਪਲੇਰੀਆਂ ਆ ਗਿਆ। ਉੱਥੇ ਗਿਆ ਸੀ ਸ਼ੇਰੂ ਚੌਧਰੀ, ਉਹ ਵੀ ਜੱਟੋ ਚੌਧਰੀ ਹੋਇਆ। ਉਹਦੇ ਕੋਲ ਸਾਰੀ ਦਿਹਾੜੀ ਰਿਹਾ ਤੇ ਉਹ ਸ਼ਾਮ ਕੁ ਹੋਇਆ ਤੇ ਮੈਨੂੰ ਆਂਹਦਾ, ਮੇਰੇ ਕੋਲ ਮਰਨਾ ਈ। ਮੈਂ ਫਿਰ ਪਿੰਡ ਆ ਗਿਆ। ਪਿੰਡ ਆਣ ਕੇ ਰਾਤ ਨੂੰ ਫਿਰ ਮੈਨੂੰ ਕਿਸੇ ਦੱਸਿਆ ਵੀ ਤੂੰ ਚਲਾ ਜਾ, ਭਾਗਾ ਚੌਧਰੀ ਹੈਗਾ ਮੁਸਲਮਾਨ, ਉਹਦੇ ਕੋਲ ਚਲਾ ਜਾ, ਉਹ ਵੀ ਤੇਰੇ ਬਾਪ ਦੇ ਨਾਨਕੇ ਉੱਥੇ ਸੀ। ਤੇ ਉਹਦੇ ਭਾਗੇ ਵੀ ਮਸੇਰ ਮਸੇਰ, ਜਿਵੇਂ ਮੈਂ ਤੈਨੂੰ ਦੱਸਿਆ, ਉਹ ਕਹਿੰਦਾ ਭੈਣਾਂ ਭਰਾਵਾਂ ਵਾਂਗ ਵਰਤਦੇ ਸੀ, ਕੰਮ ਜਦੋਂ ਵਿਗੜਿਆ, ਉਦੋਂ ਕੰਮ ਵਿਗੜਿਆ ਉਹਦਾ।
ਫਿਰ ਤੁਸੀਂ ਕਿੱਥੇ ਚਲੇ ਗਏ?
ਉੱਥੇ ਗਏ ਚਲੇ ਠੱਠਰ ਪੇ ਗਏ ਕੋਠਾ, ਪਿੰਡ ਕੋਠਾ ਸੀ।
ਪਿੰਡ ਕੋਠਾ?
ਹਾਂਜੀ।
ਜਿੱਥੇ ਨਾਨਕੇ ਸੀ ਤੁਹਾਡੇ?
ਨਾ, ਨਾਨਕੇ ਤੋਂ ਅੱਗੇ ਸੀ।
ਅੱਛਾ ਜੀ, ਫਿਰ ਕੋਠੇ ਕਿਵੇਂ, ਉੱਥੇ ਕੌਣ ਸੀ, ਕੋਠੇ ਕਿਉਂ ਗਏ?
ਉੱਥੇ ਮੁਸਲਮਾਨ ਸੀ।
ਉਹਦੇ ਕੋਲ ਗਏ ਚਲੇ ਤੁਸੀਂ?
ਉਹ ਵੀ ਰਿਸ਼ਤੇਦਾਰ ਸੀ, ਬੇਲੀ। ਅੱਛਾ। ਮਿੱਤਰ ਸਾਡੇ ਬਾਪ ਦਾ।
ਮਿੱਤਰ ਸੀਗਾ?
ਹਾਂਜੀ। ਉੱਥੇ ਉਹ ਫਿਰ ਮੈਨੂੰ ਛੱਡ ਗਿਆ ਕੁੱਲੀ ਸਟੇਸ਼ਨ ਤੇ।
ਕਿਹੜੇ ਸਟੇਸ਼ਨ ਤੇ?
ਕੁੱਲ, ਕੁੱਲ।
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 ਉਹ ਠੀਕ ਹੈ ਜੀ।
ਉਹ ਛੱਡ ਗਿਆ ਤੇ ਮੈਨੂੰ ਛੱਡ ਗਿਆ ਤੇ ਰਾਤ ਗੱਡੀ ਆਈ ਕੋਈ, ਤੇ ਤੜਕੇ ਆਈ ਗੱਡੀ 4 ਵਜੇ। ਮੈਂ ਬਹਿ ਗਿਆ, ਮੈਨੂੰ ਨਹੀਂ ਕਿਸੇ ਬੁਲਾਇਆ, ਕਸੂਰ ਆਣ ਉਤਰਿਆ। ਕਸੂਰ ਹੋ ਕੇ ਆਇਆ ਇੱਧਰ।
ਬਾਪੂ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਲੱਗੀ।
ਹਾਂਜੀ।
ਕੁਛ ਜੀ ਤਾਂ ਤੁਹਾਡੇ ਮਾਰ ਤੇ।
ਹਾਂਜੀ।
ਤੇ ਤੁਸੀਂ ਫਿਰ ਕੱਲੇ ਕੱਲੇ ਰਹਿ ਗਏ?
ਕੱਲੇ।
ਕਿਹਦੇ ਨਾਲ ਆਏ ਫਿਰ ਇੱਧਰਲੇ ਪਾਸੇ?
ਮੈਂ ਤੈਨੂੰ ਦੱਸਦਾ।
ਗੱਡੀ ਚੜ੍ਹ ਕੇ ਤੁਸੀਂ ਕੁੱਲੀ ਆ ਗਏ।
ਹਾਂਜੀ।
ਕਸੂਰ ਆ ਗਏ।
ਆਹੋ।
ਉਦੋਂ ਗਾਂਹ ਕਿੱਧਰ ਗਏ?
ਉਦੋਂ ਗਾਂਹ ਫਿਰ ਅਸੀਂ ਚਲੇ ਗਏ ਮੋਗੇ।
ਅੱਛਾ ਜੀ, ਕਿਹਦੇ ਨਾਲ, ਕੌਣ ਸੀ ਜਥੇ 'ਚ, ਕੌਣ ਸੀ?
ਉਹ ਤਾਂ ਸਾਰੇ ਝੂਮ ਮੁਸਲਮਾਨ, ਮਿਲਟਰੀ ਲਿਆਂਦਾ, ਮਿਲਟਰੀ ਲਿਆਂਦਾ।
ਜਿਹੜਾ ਜਥਾ ਸੀ ਸਾਰਾ ਪਿੰਡਾਂ ਦਾ ਹੋਊਗਾ?
ਪਿੰਡਾਂ ਦਾ, ਹਾਂ, ਹਾਂ।
ਤੁਹਾਡਾ ਆਪਦਾ ਕੋਈ ਸ਼ਰੀਕਾ ਨਾਲ ਨਹੀਂ ਤੁਹਾਡੇ?
ਨਾ, ਸਾਡਾ ਸ਼ਰੀਕਾ ਕੋਈ ਨਹੀਂ।
ਉਹ ਵੱਡਾ ਜੀ ਤੁਹਾਡੇ ਨਾਲ ਕੋਈ?
ਪਲੇਟਫਾਰਮ ਤੇ ਉਤਰਿਆ, ਇੱਥੇ ਗਏ ਆਪਣੇ ਜਮਸ਼ੇਰ ਦੇ ਤੇ ਸ਼ਾਮਕੋਟ ਦੇ ਬੰਦੇ, ਇਹ ਵੇਖੇ ਸੀ ਅੱਗੇ। ਮੈਂ ਵੇਖੇ ਤੇ ਉਹ ਬੈਠੇ, ਉਹਨਾਂ ਕੋਲ ਗਿਆ ਚਲਾ, ਉਹਨਾਂ ਨਾਲ ਰਲ ਕੇ ਆਏ।
ਤੁਸੀਂ ਉਹ ਬੰਦੇ ਵੇਖੇ ਜਿਨ੍ਹਾਂ ਨੇ ਬਰਛੀਆਂ ਮਾਰੀਆਂ?
ਆਹੋ, ਤੇ ਹੋਰ ਮਾਰਿਆ ਉਹਨੇ, ਸਾਡੇ ਘੋੜਾ ਸਾਡਾ ਭਜਾ ਕੇ ਤੇ ਸਾਡੇ ਭਰਾ ਨੂੰ ਸੂਬੇ ਦੇ ਘੋੜੇ ਤੇ ਭਜਾ ਕੇ ਖੂਹ, ਉਹਨੇ ਖੂਹ ਛਾਲ ਮਾਰੀ ਉੱਥੇ। ਮੈਨੂੰ ਦੱਸਿਆ ਸਾਰਾ ਉਹਨੇ ਜਾ ਕੇ ਭਾਗੇ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਮਰੇ ਤੁਹਾਡੇ ਨੂੰ। ਲੈ, ਸਾਰੇ ਜਿੰਨੀਆਂ ਕੌਮਾਂ ਸੀ ਨਾ, ਮਤਲਬ ਮੌਲਵੀ, ਇਹ ਸਾਰੇ ਇੱਕ ਹੋਏ ਸੀ ਉਦੋਂ।
ਇਹ ਤੁਹਾਡੇ ਪਿੰਡ ਦੇ ਵਿੱਚ ਹੀ ਬਾਪੂ ਜੀ ਇਹ ਵੇਖਣ ਨੂੰ ਮਿਲਿਆ ਵੀ ਇਹ ਤੁਹਾਡੇ ਪਿੰਡ ਦੇ ਲੋਕਾਂ ਨੇ ਹੀ ਤੁਹਾਨੂੰ ਮਾਰਤਾ।
ਹਾਂ, ਹਾਂ, ਹਾਂ।
ਆਮ ਪਿੰਡਾਂ 'ਚ ਐਵੇਂ ਨਹੀਂ ਹੋਇਆ। ਉਹ ਤਾਂ ਕਹਿੰਦੇ ਵੀ ਮੁਸਲਮਾਨ ਸਾਨੂੰ ਰੋਏ ਜੱਫੀਆਂ ਪਾ ਕੇ ਵੀ ਤੁਸੀਂ ਕਦੋਂ ਮੁੜੋਗੇ ਜਾਂ ਕੁਛ ਇਹੋ ਜਿਹੀਆਂ ਗੱਲਾਂ।
ਉਹ ਕੋਈ ਪਿੰਡ ਹੋਣਾ ਕਿਸੇ, ਕਿਹੜੇ ਪਿੰਡ ਦਾ ਤੁਹਾਡੇ?
ਤੁਹਾਡੀ ਕੋਈ ਦੁਸ਼ਮਣੀ ਤਾਂ ਨਹੀਂ ਸੀ?
ਨਾ।
ਅੱਛਾ ਜੀ।
ਮੁਸਲਮਾਨਾਂ ਨਾਲ ਦੁਸ਼ਮਣੀ ਕੋਈ ਨਹੀਂ।
ਪਹਿਲਾਂ ਤੁਸੀਂ ਪਿਆਰ ਨਾਲ ਰਹਿੰਦੇ ਸੀ, ਵਿਆਹਾਂ ਸ਼ਾਦੀਆਂ ਤੇ ਆਉਂਦੇ ਸੀ।
ਹਾਂ। ਹਾਂ, ਹਾਂ।
ਤੇ ਫਿਰ ਅਚਾਨਕ ਤੁਹਾਨੂੰ ਉਹਨਾਂ ਨੇ ਜਿਹੜਾ ਹਮਲਾ
ਅਚਾਨਕ ਫਿਰ ਜਦੋਂ ਉਹਨੇ ਵੇਖਿਆ, ਤੈਨੂੰ ਦੱਸਿਆ ਕਿ ਮੌਲਵੀ ਸੀ ਉਹ, ਉਹ ਇੱਧਰੋਂ ਗਿਆ ਸੀ, ਉਹਨੇ ਉਹਨਾਂ ਦਾ ਜੀ ਆ, ਉਹਨੇ ਆਖਿਆ, "ਤੁਸੀਂ ਇਹਨਾਂ ਨੂੰ ਬਹਾਈ ਬੈਠੇ ਜੇ ਇੱਥੇ, ਤੇ ਸਾਡੇ ਤਾਂ ਜੀ ਮਾਰ ਦਿੱਤੇ ਸਿੱਖਾਂ ਨੇ।" ਉਹ ਫਿਰ ਮੁਸਲਮਾਨ ਤਲਵੰਡੀ ਕਰਕੇ ਸੁਣ ਸੁਣ ਕੇ ਤੇ ਮੁਸਲਮਾਨ ਹੋ ਗਏ।
ਉਹ ਵੀ ਵੈਰੀ ਬਣ ਗਏ।
ਬਸ।
ਤੇ ਤੁਹਾਡਾ ਬਾਪ ਨੰਬਰਦਾਰ ਸੀ?
ਹਾਂਜੀ।
ਤੇ ਫਿਰ ਨੰਬਰਦਾਰਾਂ ਦੇ ਘਰੇ ਪੁਲਿਸ ਪਲਸ ਆਉਂਦੀ ਹੁੰਦੀ, ਬਹਿੰਦੇ ਹੁੰਦੇ ਚਾਹ ਪਾਣੀ ਪੀਣ ਨੂੰ?
ਹਾਂਜੀ।
ਤੁਹਾਡੇ ਘਰੇ ਅੰਗਰੇਜ਼ ਆਉਂਦੇ ਸੀ ਫਿਰ?
ਅੰਗਰੇਜ਼ ਨਹੀਂ ਸੀ ਆਉਂਦੇ।
ਹਾਂਜੀ।
ਆਮ ਥਾਣੇ ਬੰਦੇ ਜਿਹੜੇ ਹੁੰਦੇ ਪੁਲਿਸ ਵਾਲੇ।
ਥਾਣਾ ਕਿੱਥੇ ਸੀ?
ਹਾਂ?
ਥਾਣਾ?
ਕੰਗਣਪੁਰ।
ਅੱਛਾ, ਕੰਗਣਪੁਰ ਥਾਣਾ ਲੱਗਦਾ ਸੀ ਤੁਹਾਨੂੰ?
ਹਾਂਜੀ।
ਅੱਛਾ, ਉੱਥੋਂ ਆ ਜਾਂਦੇ ਸੀ?
ਹਾਂਜੀ।
ਹਾਂਜੀ ਬਾਪੂ ਜੀ, ਮੈਨੂੰ ਦੁਬਾਰਾ ਉਹ ਗੱਲ ਦੱਸੋ, ਜਦੋਂ ਤੁਹਾਡੇ ਜੀਆਂ ਨੂੰ ਮਾਰਨ ਪਏ, ਤੁਸੀਂ ਕਿੰਨੇ ਕਿੰਨੇ ਜੀ ਸੀ ਸਾਰੇ, ਭੱਜੇ ਕਿੱਧਰ ਨੂੰ?
ਅਸੀਂ ਪਿੰਡ ਨੂੰ ਮੁੜ ਕੇ ਆ ਗਏ ਨਾ, ਜਦੋਂ ਕਿਲੇ ਸਾਨੂੰ ਮੁਸਲਮਾਨ ਪਏ ਅੱਗੋਂ।
ਅੱਛਾ ਜੀ।
ਅਸੀਂ ਕਿਲੇ ਉਹ ਪਿੰਡ ਨੂੰ ਫਿਰ ਪਿੱਛਾਂ ਮੁੜ ਕੇ ਪਿੰਡ ਨੂੰ ਆ ਗਏ।
ਹਾਂ।
ਜਿੰਦ ਚੱਲੇ, ਮਾਂ ਸਾਡੀ ਤੇ ਭੈਣ ਸਾਡੀ ਤਾਂ ਰਾਹ 'ਚ ਮਾਰ ਤੇ।
ਹਾਂ।
ਉਹ ਤੇ ਮਾਤਾ ਸਾਡੀ ਜਿਹੜੀ ਭਾਰੀ ਵਜਨ ਦੀ, ਭੱਜਿਆ ਨਾ ਗਿਆ, ਤੇ ਕੁੜੀ ਨਿਆਣੀ ਸੀ ਵਿਚਾਰੀ, ਉਹਨਾਂ ਤਾਂ ਰਾਹ 'ਚ ਮਾਰਤਾ। ਤੇ ਦੂਜੇ ਅਸੀਂ ਤਿੰਨੇ ਭਰਾ ਤੇ ਅਸੀਂ ਆ ਗਏ, ਤੇ ਬਾਪ ਸਾਡਾ ਤੇ ਤਾਇਆ, ਇਹ ਅਸੀਂ ਆ ਗਏ ਸਾਰੇ ਪਿੰਡ ਆ ਕੇ। ਪਿੰਡੋਂ ਆਏ ਤੇ ਫੇਰ ਆਂਹਦੇ, "ਜਾਓ, ਚਲੇ ਜਾਓ, ਤੁਹਾਨੂੰ ਨਹੀਂ ਕੋਈ ਆਂਹਦਾ।" ਜੇ ਪਿੰਡੋਂ ਨਿਕਲੇ ਤੇ ਮਗਰ ਫੇਰ ਪੈ ਕੇ ਲਾਲਾ ਲਾਲਾ ਕਰਕੇ ਆਲੋ ਮਾਰ ਦੇਣੇ।
ਫਿਰ, ਅੱਛਾ। ਫਿਰ ਮਾਰਤੇ ਦੂਜੇ?
ਹਾਂ, ਫਿਰ ਦੂਜੇ ਮਾਰ।
ਤੁਸੀਂ ਆਪਦੇ ਅੱਖੀਂ ਵੇਖੇ ਮਰਦੇ ਜੀ?
ਆਪਦੇ ਅੱਖੀਂ ਵੇਖੇ ਨੇ ਯਾਰ, ਹੱਦ।
جدوں آکھے میں تاں کرمے نرمے بھج کے وڑ گیا۔ جدوں اوہناں میرے بھراواں نکیاں نوں برچھیاں وجیاں، اوہ ڈنڈی تے اوہ ڈنڈی تے ایدھر ہو گئے۔ سکا تھاں، میں پچھے جیہی وڑ گیا، میری جتی کھبھ گئی اوتھے۔ میں بھج کے نرمے نکل گیا۔
اوہ جدوں اوہ جی مار دتے، تسیں بھج گئے۔
ہاں جی۔
اودوں بعد تسیں اوہناں مریاں پیاں دے کول آئے بعد چ کہ نہیں آئے؟
نہیں، میں نہیں آیا، میں جھوٹ مارنا ماڑا۔
کیونکہ اوہ لاشاں تاں اوتھے ہی پئیاں سی۔
لاشاں اوتھے ہی پئیاں، اوتھے پتہ نہیں کیویں مریاں، گلیاں کہ کتیاں کھادیاں، کنیاں کھادیاں۔ کوئی نہیں سنبھالدا، کوئی اوہناں دے نال ماواں پتر نہیں سنبھالدیاں مصیبت چ۔
تے تسیں ایڈا وڈا جیرا کر کے کیویں آ گئے؟ سارا ٹبر مارتا اوہناں۔
جیرا کر کے جند بھیانے بھجے پھرے جدھروں آپدی جند نوں بچاؤن واسطے ہی، ہور کیویں بھجے۔
تے دنے رات جدوں تہانوں ماں پیو چیتے نہیں سی آؤندا وی ماں وی مارتی، بھرا وی مارتے، بھین وی مارتی؟
سارے مینوں چھڈ آئے اک جا کے مکان تے اوتھے، میں اکلے دا میرا جی کتھے لگے؟ بچپن سی اودوں۔
نہیں تے اندروں ہول نہیں اٹھدے سی وی سارا ਟੱਬਰ ہی مارتا؟
ہول تاں اٹھدے سی، پر پیش نہیں جاندی، کی کر سکدے ہاں؟ تاں میں ہول اٹھن۔
اکھیں ویکھے تسیں اوہ بندے جیہڑے مسلمان سی جنہاں نے
ہاں جی، ہاں جی، میں کاکا اوہ اکھیں ویکھے۔
گھوڑی بھجا کے ماریا کہندے؟
گھوڑا بھجا کے ساڈا بھرا نوں ماریا جا کے، اوہنے کھوہ چھال مار دتی، اوہدے کھوہ چوں کڈھ کے ماریا اوہنے کڑی آوے۔ سونہہ چک کے آہندے تینوں نہیں ماردے، باہر آیا تے برچھیاں وہاتیاں۔ مینوں فیر اوہنے دسیا، جیہڑے مسلمان کول گیا نا میں، اوہنے دسیا وی اس طرح اس طرح تہاڈا ہن جی کوئی نہیں رہ گیا۔
فیر تسیں کلے ایدھر نوں آ گئے تے تہاڈے بھرا راہ چ ملے کتے؟
بھرا ایدھر آ گئے نیں، اوہ تلونڈیوں نکلے سی اودھروں۔ اچھا۔ اوتھوں نکل کے نکلے سارا، تینوں دسیا سارا ٹھاڑ ساڈے پنڈ جیہڑے سی بڑے اوتھے اکٹھے ہوئے، اوتھوں نکلے آپو آپ بھج کے جاناں بچا کے۔ جدوں اوتھے گੋلی چلی، اوہناں اگ لائی، چبارے ساڑ تے، مکان ساڑ دتے، گولی چلی، نہراں کڑی ہوئیاں بند، لاشاں، نہراں بند ہو گئیاں سی، ایڈی لاش۔
ویکھیاں لاشاں تسیں؟
ہاں جی، نہر ساڈے پنڈ، میں نہر دے نہر ویکھی وی اوہ مار مار پنڈ۔
کیہڑے کیہڑے پنڈ دے لاگے نہر سی؟
ساڈے اوہ نہر ساڈی اوہ جیہڑی ایتھوں جاندی اتوں ججل دے کولوں، ساڈے پنڈ دے کولوں، اگانہہ نرمل کیاں دے کولوں ایہہ نہر ایتھے جاندی۔
تہاڈے پنڈ دے جیہڑے تہاڈے شریکے والے لوک نیں، آہو۔ ہن کتھے کتھے بیٹھے، کیہڑے کیہڑے پنڈاں چ ایدھر؟
ایدھر اوہ تے قادر والے، اوتھے بیٹھے نیں۔ اک دو گھر پٹیالے نیں، اوتھے بیٹھے نیں۔ اک پنج چار گھر ساڈے ایتھے نیں، نکھڑے پھردے نیں۔
کوئی ناں پتہ جے اوہناں بزرگاں دے جیہڑے قادر والے بیٹھے نیں؟
پتہ اے، نرائن سرپنچ، بالس تے ارسا برسا، ایہہ اودھر بیٹھے نیں اوتھے۔
ہور جیہڑے پٹیالے بیٹھے اوہناں دے ناں کوئی؟
کشالس، تارا، بنتا س۔ ہاں۔
ਤੇ ਕੋਈ ਹਿੰਦੂ ਪਰਿਵਾਰ ਵੀ ਉੱਠ ਕੇ ਤੁਹਾਡੇ ਪਿੰਡੋਂ ਇੱਧਰ ਆ ਕੇ ਬੈਠਾ, ਉਹਨਾਂ ਦੇ ਨਾਂ ਕੋਈ?
ਹਾਂਜੀ।
ਹਿੰਦੂ ਪਰਿਵਾਰ।
ਹਿੰਦੂ?
ਖੱਤਰੀ ਜਿਹੜੇ?
ਆਹ ਖੱਤਰੀ ਹੈਗੇ ਸੀ, ਆ ਕੇ ਬੈਠੇ ਨੇ ਜਗੜੇ ਵਾਲੀ।
ਕਿੱਥੇ ਬੈਠੇ ਨੇ?
ਇੱਥੇ ਸ਼ਹਿਰ ਬੈਠੇ ਨੇ, ਹੁਣ ਤਾਂ ਨਿਕਲ ਨੁਕਲ ਗਏ, ਮਾਲਮ ਸੀ। ਮਾਲਮ ਉਹਨਾਂ ਦੀ ਪੈਲੀ ਲਾਟ ਹੋਈ ਸੀ।
ਸਮਾਂ ਉਹ ਚੰਗਾ ਸੀ ਕਿ ਆਹ ਚੰਗਾ?
ਉਹ ਸਮਾਂ ਤਾਂ ਆਹ ਹੀ ਚੰਗਾ, ਜਿੱਥੇ ਜ਼ਿੰਦਗੀ ਬਤੀਤ ਕਰਨੇ ਪਏ, ਉਹ ਸਮਾਂ ਕਾਹਦਾ ਚੰਗਾ? ਉਹ ਸਮਾਂ ਤਾਂ ਉੱਜੜ ਗਏ, ਮਾਰੇ ਗਏ। ਉਹ ਸਮਾਂ ਤਾਂ ਕਾਹਦਾ ਚੰਗਾ ਸੀ।
ਇਹ ਜੱਗਾ ਡਾਕੂ ਸੁਣਿਆ ਸੀ ਤੁਸੀਂ ਉੱਧਰ?
ਆਹੋ, ਜੱਗਾ ਸਾਡੇ ਗੁਆਂਢ ਸੀ।
ਕਿੱਥੋਂ?
ਬੁਰਜ ਦਾ।
ਅੱਛਾ, ਦੱਸੋ ਉਹਦੇ ਬਾਰੇ ਕੁਛ।
ਜੱਗਾ ਮਰ ਜਾਣ ਦੀ, ਜੱਗੇ ਨੇ ਮਰ ਜਾਣਾ ਤੇ ਇੱਕ ਦੇ ਦੋ ਜਾਂਦੀ, ਜੱਗਿਆ ਮਾਂ ਤੇਰੀ ਭਾਲਦੀ ਫਿਰੇ ਵੇ ਬੂਹਾ ਵੱਜਿਆ।
ਭਲਵਾਨ ਕੋਈ ਤੁਹਾਡੇ ਇਲਾਕੇ ਦਾ ਹੈਗਾ ਸੀ ਮੇਨ, ਜਿਹੜਾ ਚੇਤੇ ਹੋਵੇ ਤੁਹਾਨੂੰ ਭਲਵਾਨ?
ਸਾਡੇ ਤਾਂ ਇਲਾਕੇ ਦਾ ਤੇ ਵਿਰਸਾ ਸੀ, ਸੁਹਾਗਾ ਚੁੱਕਦਾ ਜਮਸ਼ੇਰ ਦਾ। 5 ਮਣ ਦਾ ਸੁਹਾਗਾ ਨਨਕਾਣੇ ਸਾਹਿਬ ਚੁੱਕਿਆ ਉਹਨੇ, 4.75 ਮਣ ਦਾ।
ਜਮਸ਼ੇਰ ਪਿੰਡ ਦਾ ਸੀ?
ਹਾਂਜੀ, ਜਮਸ਼ੇਰ ਲਾਗੇ।
ਅੱਛਾ, ਨਨਕਾਣਾ ਸਾਹਿਬ ਮੇਲਾ ਲੱਗਦਾ ਹੁੰਦਾ ਸੀ ਉਦੋਂ?
ਬੜਾ ਮੇਲਾ ਲੱਗਦਾ ਸੀ ਨਨਕਾਣੇ ਸਾਹਿਬ। 36 ਜ਼ਿਲ੍ਹਿਆਂ ਦਾ ਆਦਮੀ ਜੇ ਸਾਰੇ ਪੰਜਾਬ ਦਾ ਉੱਥੇ ਜਾਂਦਾ ਏ। ਕੀ ਹਾਲ ਮੈਂ ਪਾਕਿਸਤਾਨ ਦੇ ਗਏ ਅੱਜ।
ਪਾਕਿਸਤਾਨ ਦਾ ਕੀ ਹਾਲ ਆ?
ਆਹੋ।
ਅਜੇ ਵੀ ਪੁੱਛਦੇ ਜੇ?
ਤੇ ਹੋਰ, ਨਹੀਂ, ਨਹੀਂ, ਮੈਂ ਤੇ ਕੀ ਪੁੱਛਣਾ, ਇਹ ਕਹੀ ਨੇ ਸਾਡੇ ਆਂਹਦਾ ਚੱਲਣਾ, ਚੱਲਣਾ, ਮੈਂ ਪਿੰਡ ਦਾ ਹੀ, ਪਿੰਡ ਨੂੰ ਢਾਹੁਣਾ ਜਾ ਕੇ, ਜਦ ਸਾਡੇ ਜੀਅ ਮਾਰੇ ਗਏ ਨੇ ਉੱਧਰ, ਤੇ ਸਾਡੇ ਵਾਸਤੇ ਪਿੰਡ ਕਾਹਦਾ? ਹਾਂ। ਤੁਹਾਨੂੰ ਮੈਂ ਪੁੱਛਣਾ, ਮੈਂ ਦੁਨੀਆ ਦਾ ਕੀ ਹਾਲ ਏ ਉੱਧਰ, ਮਾੜਾ ਕਿ ਚੰਗਾ ਏ?
ਠੀਕ ਏ।
ਅੱਛਾ।
ਥੋੜ੍ਹੇ ਅਜੇ ਕਮਜ਼ੋਰ ਨੇ।
ਕਮਜ਼ੋਰ ਨੇ ਨਾ। ਆਪਣੇ ਭਾਰਤ ਦੇ ਤਾਂ ਲੋਕੀ ਬੜੇ ਆਜ਼ਾਦ ਨੇ, ਹੁਣ ਕੋਠੀਆਂ ਪਾਈਆਂ, ਠਾਠਾਂ ਲੈਂਦੇ ਪਏ।
ਬਾਪੂ ਜੀ, ਜਿਵੇਂ ਆਪਾਂ ਨੂੰ ਬਿਜਲੀ ਫ੍ਰੀ ਹੈ ਨਾ ਮੋਟਰਾਂ ਦੀ, ਉੱਧਰ ਬਹੁਤ ਮਹਿੰਗੀ ਆ।
ਹਾਂਜੀ। ਅੱਛਾ।
ਹਾਂਜੀ।
ਠੀਕ ਏ।
ਆਪਣੀ ਡਾਈ ਖਾਦ ਦੀ ਬੋਰੀ ਕਿੰਨੇ ਦੀ ਆ?
ਬੜੀ ਕਿੰਨੇ?
ਆਪਣੀ 1300-1400 ਦੀ ਆ।
ਹਾਂਜੀ, ਹਾਂਜੀ।
ਉੱਧਰ 15,000 ਦੀ ਜੇ।
ਬੱਲੇ, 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 ਦੱਸ। ਪੈਸਾ ਇਹਦਾ ਕਿੱਥੋਂ ਲਿਆਉਣਗੇ ਮੁਸਲਮਾਨ?
ਤੇ ਯੂਰੀਆ ਖਾਦ ਦੀ ਬੋਰੀ ਆਪਣੀ 250 ਦੀ ਆ।
ਹਾਂ।
ਉੱਧਰ 5000 ਦੀ ਆ।
ਬੱਲੇ, ਬੱਲੇ। ਚਲ। ਉਹਦੇ ਤਾਂ ਫਿਰ ਮਹਿੰਗਾਈ ਦਾ ਦੌਰ, ਗਰੀਬਾਂ ਦੇ ਤਾਂ ਫਿਰ ਉਦੋਂ ਬੜਾ ਬੁਰਾ ਹਾਲ।
ਗਰੀਬਾਂ ਦਾ ਮਾੜਾ ਹਾਲ।
ਇੱਥੇ ਮਾਲ ਡੰਗਰ ਸਾਰਾ ਕੁਛ ਇਕੱਠਾ ਹੀ ਹੁੰਦਾ ਸੀ। ਮਗਰੋਂ ਜਦੋਂ ਪਾਕਿਸਤਾਨ ਬਣਿਆ, ਫੇਰ ਹੀ ਇਹ ਕੁੜੀ ਆ, ਇਹੋ ਜਿਹੀ ਕੋਈ ਗੱਲ ਬਣੀ ਜਿਹਦਾ ਹਿਸਾਬ ਨਹੀਂ ਗਾ। ਫੇਰ ਕੰਧਾਂ ਵੀ ਵੈਰੀ ਹੋ ਗਈਆਂ। ਹਾਂਜੀ।
ਤੇ ਕਦੀ ਚੇਤੇ ਨਹੀਂ ਆਇਆ ਘਰ?
ਚੇਤੇ ਤਾਂ ਆਉਂਦੇ ਨੇ, ਪਰ ਹੁਣ ਕੀ ਕਰੀਏ ਵੀ, ਉਹ ਤੋਂ ਚੇਤੇ ਕਰਾਂਗੇ ਤੇ ਕੀ ਕਰਾਂਗੇ?
ਨਾਲ ਉਹ ਵੀ ਦਿਸਦੇ ਹੋਣੇ ਜਦੋਂ ਮਾਰੇ ਜਾਂਦੇ ਸੀ ਉਹਨਾਂ ਨੂੰ।
ਬਸ, ਬਸ, ਬਸ। ਮੈਨੂੰ ਕਈ ਰਾਹ ਬੁੱਢਾ ਆਂਹਦਾ ਹੁੰਦਾ ਮਲੂਕਾ, ਚੱਲਣਾ ਈ ਪਾਕਿਸਤਾਨ। ਮੈਂ ਕਿਹਾ, ਅਸੀਂ ਪਾਕਿਸਤਾਨ ਨੂੰ ਢਾਹੁਣਾ। ਜਦੋਂ ਸਾਡੇ ਤਾਂ ਜੀਅ ਉੱਧਰ ਮਾਰੇ ਗਏ ਨੇ ਤੇ ਅਸੀਂ ਕੀ ਕਰਨਾ ਪਿੰਡ ਨੂੰ? ਇੱਥੇ ਉਰਾ ਪਿੰਡ ਸੀ, ਦੂਜੇ ਕੀ ਸਾਦੇ ਨੇ, ਇਹ ਉਹ ਮੁਸਲਮਾਨਾਂ ਦੇ ਪਿੰਡ ਸੀ ਨਾ, ਤੇ ਉਹ ਪਿੰਡਾਂ ਦਾ ਨਾਮ ਹੀ ਹੁਣ ਭੁੱਲਿਆ ਪਿਆ। ਉਹ ਇੱਥੇ ਬੜੀ ਦੁਨੀਆ ਮਰੀ ਸੀ, ਉੱਥੇ ਬੱਚੇ ਵਿਚਾਰੇ, ਜਨਾਨੀਆਂ ਮਰੀਆਂ ਪਈਆਂ, ਜਿਹੜੇ ਬੱਚੇ ਕੁੱਛੜ ਸੀ, ਉੱਥੇ ਮਰੀਆਂ ਪਈਆਂ ਤੇ ਮੰਮੇ ਚੁੰਘੀ ਗਏ ਨੇ ਵਿਚਾਰੇ। ਉਹ ਹੈਗਾ ਸੀ ਮੀਰ ਮੁਹੰਮਦ ਸੁੱਤੋਕੇ, ਉਹ ਪਿੰਡ ਸੀ ਦੋਵੇਂ ਮੁਸਲਮਾਨਾਂ ਦੇ। ਇੱਥੇ ਬੜੇ ਫਿਰ ਮੁਸਲਮਾਨ ਛੇਕੜ ਦੀ ਬਾਕੀ ਫਿਰ ਇਹਨੇ ਮਿਲਟਰੀ ਆਪਣੀ ਨੇ ਜਾ ਕੇ ਤੇ ਫਿਰ ਉਹ ਪਿੰਡ ਸਾੜੇ ਦੋਵੇਂ ਹੀ।
ਅੱਗ ਲਾ ਕੇ ਇਹਨਾਂ ਕੰਜਰਾਂ ਨੇ ਖੂਹ ਖੂਹ ਭਰ ਦਿੱਤੇ ਮੁਰਦਿਆਂ ਨਾਲ ਵੀ ਪਾਣੀ ਵੀ ਨਾ ਪੀ ਲੈਣ। ਬੜੀ ਦੁਨੀਆ ਮਰੀ ਇੱਥੇ, ਮੀਰ ਮਾਂ ਦੇ ਸੁੱਤੋ ਕੇ ਕਹੋ।